ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜੀ ਪੋਥੀ ਤੇ ਪਾਠ ਕਰਦੇ ਹੁੰਦੇ ਆਂਗੇ। ਗੁਰੂ ਗ੍ਰੰਥ ਸਾਹਿਬ ਦਾ ਪਾਠ, ਆਪਾਂ ਚਾਰ ਪੋਥੀਆਂ ਰੱਖੀਆਂ ਹੋਈਆਂ ਨੇ ਤੇ ਆਪਾਂ ਕਰਦੇ ਹੁੰਦੇ ਹਾਂ। ਤੇ ਆਹ ਮੈਂ ਪੋਥੀ ਤੇ ਪਾਠ ਕਰ ਰਹੀ ਸੀ, ਇਹਦੇ ਵਿੱਚ ਪੰਕਤੀਆਂ ਆਈਆਂ ਦੀਆਂ ਭਗਤ ਕਬੀਰ ਜੀ ਦੀਆਂ, ਤੇ ਉਹ ਆਪਾਂ ਨੂੰ ਸਮਝਾਉਂਦੇ ਨੇ ਵੀ ਜਿਹੜੇ ਲੋਕ ਜੂਠ ਸੁੱਚਮ ਦਾ ਜ਼ਿਆਦਾ ਵਹਿਮ ਭਰਮ ਕਰਦੇ ਨੇ, ਤੇ ਉਹ ਦੱਸਦੇ ਨੇ ਵੀ ਜੂਠ ਕੀ ਹੈ, ਵੀ ਸਾਰੀ ਚੀਜ਼ ਜੂਠੀ ਹੈਗੀ। ਉਹ ਇਹਦੇ ਵਿੱਚ ਦੱਸ ਰਹੇ ਨੇ, ਪੰਕਤੀਆਂ ਆਪਾਂ ਧਿਆਨ ਨਾਲ ਪੜ੍ਹਦੇ ਹਾਂ। ਬਸੰਤ ਹਿੰਡੋਲ ਘਰ ਦੂਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਤਾ ਜੂਠੀ ਪਿਤਾ ਭੀ ਜੂਠਾ, ਜੂਠੇ ਹੀ ਫਲ ਲਾਗੇ। ਇਹਦੇ ਵਿੱਚ ਦੱਸਦੇ ਨੇ ਕਿ ਵੀ ਜਿਹੜੀ ਮਾਤਾ ਹੈ ਉਹ ਵੀ ਜੂਠੀ ਹੈ, ਪਿਤਾ ਹੈ ਉਹ ਵੀ ਜੂਠਾ ਹੈ, ਤੇ ਜੂਠੇ ਹੀ ਉਹਨਾਂ ਦੇ ਬੱਚੇ ਹੁੰਦੇ ਨੇ, ਮਤਲਬ ਫਲ ਜਿਹੜੇ ਲੱਗਦੇ ਨੇ ਉਹ ਬੱਚੇ ਹੁੰਦੇ ਨੇ ਵੀ ਉਹ ਵੀ ਜੂਠੇ ਨੇ। ਆਵਹਿ ਜੂਠੇ ਜਾਹੇ ਭੀ ਜੂਠੇ, ਜੂਠੇ ਮਰੈ ਅਭਾਗੇ। ਵੀ ਜਦੋਂ ਬੰਦਾ ਜੰਮਦਾ ਹੈ ਉਦੋਂ ਵੀ ਉਹ ਜੂਠਾ ਹੁੰਦਾ ਹੈ, ਜਦੋਂ ਮਰਦਾ ਹੈ ਉਦੋਂ ਵੀ ਉਹ ਜੂਠਾ ਹੁੰਦਾ ਹੈ। ਕਹੋ ਪੰਡਿਤ ਸੁੱਚਾ ਕਵਣ ਠਾਉ। ਇੱਥੇ ਕਹਿੰਦੇ ਨੇ ਵੀ ਹੁਣ ਦੱਸ ਪੰਡਿਤ ਵੀ ਸੁੱਚੀ ਜਿਹੜੀ ਜਗ੍ਹਾ ਹੈਗੀ ਮੈਨੂੰ ਉਹ ਦੱਸ। ਜਹਾਂ ਬੈਸਹੁ ਭੋਜਨ ਖਾਉ, ਵੀ ਜਿੱਥੇ ਬੈਠ ਕੇ ਆਪਾਂ ਭੋਜਨ ਕਰ ਸਕੀਏ, ਵੀ ਇਹੀ ਜਿਹੀ ਸੁੱਚੀ ਜਗ੍ਹਾ ਦੱਸੋ ਕਿਹੜੀ ਹੈਗੀ। ਰਹਾਉ। ਜਿਹਬਾ ਜੂਠੀ ਬੋਲਤ ਜੂਠਾ, ਕਰਨ ਨੇਤਰ ਸਭ ਜੂਠੇ। ਇੱਥੇ ਕਬੀਰ ਜੀ ਕਹਿੰਦੇ ਨੇ ਵੀ ਜੀਭ ਵੀ ਜੂਠੀ ਹੈਗੀ ਜਿਹਦੇ ਨਾਲ ਆਪਾਂ ਬੋਲਦੇ ਹਾਂ, ਜਿਹੜੇ ਆਪਣੇ ਕੰਨ ਨੇ ਉਹ ਵੀ ਜੂਠੇ ਨੇ, ਕਿਉਂਕਿ ਹਰ ਟਾਈਮ ਕੁਛ ਨਾ ਕੁਛ ਗੰਦ ਮੰਦ ਗਲਤ ਸੁਣਦੇ ਰਹਿੰਦੇ ਨੇ। ਨੇਤਰ ਨੇ ਜਿਹੜੇ ਇਹ ਵੀ ਜੂਠੇ ਨੇ, ਕੁਛ ਨਾ ਕੁਛ ਦੇਖਦੇ ਰਹਿੰਦੇ ਨੇਗੇ। ਇੰਦਰੀ ਕੀ ਜੂਠ ਉਤਰਸ ਨਾਹੀ, ਵੀ ਜਿਹੜੀ ਕਾਮ ਵਾਸਨਾ ਬੰਦੇ ਦੀ ਉਹ ਕਿਸੇ ਟਾਈਮ ਵੀ ਉਤਰਦੀ ਨਹੀਂ ਹੈਗੀ। ਬ੍ਰਹਮ ਅਗਨ ਕੇ ਲੂਠੇ। ਇੱਥੇ ਬ੍ਰਾਹਮਣ ਅਗਨ ਕੇ ਲੂਠੇ, ਇਹਦਾ ਅਰਥ ਆ ਦਿੱਤਾ ਹੋਇਆ, ਬ੍ਰਾਹਮਣ ਹੋਣ ਤੇ ਹੰਕਾਰ ਵਿੱਚ ਸੜੇ ਹੋਏ, ਵੀ ਜਿਹੜੇ ਬ੍ਰਾਹਮਣ ਹੋ ਕੇ ਹੰਕਾਰ ਵਿੱਚ ਸੜ ਜਾਂਦੇ ਨੇ ਵੀ ਉਹ ਵੀ ਜੂਠੇ ਨੇ। ਅਗਨ ਭੀ ਜੂਠੀ ਪਾਣੀ ਜੂਠਾ, ਜੂਠੀ ਬੈਸ ਪਕਾਇਆ। ਵੀ ਜਿਹੜੀ ਅਗਨ ਤੇ ਆਪਾਂ ਅੱਗ ਦੇ ਉੱਤੇ ਭੋਜਨ ਪਕਾਉਂਦੇ ਹਾਂ ਉਹ ਵੀ ਜੂਠੀ ਹੈ, ਜਿਹੜੇ ਪਾਣੀ ਨਾਲ ਆਪਾਂ ਭੋਜਨ ਪਕਾਉਂਦੇ ਹਾਂ ਉਹ ਵੀ ਜੂਠਾ, ਜਿੱਥੇ ਬੈਠ ਕੇ ਆਪਾਂ ਨੇ ਪਕਾਇਆ ਉਹ ਵੀ ਜੂਠਾ, ਵੀ ਹਰ ਇੱਕ ਚੀਜ਼ ਜੂਠੀ ਹੈ। ਜੂਠੀ ਕਰਸੀ ਪਰੋਸਣ ਲਾਗਾ, ਜੂਠੇ ਹੀ ਬੈਠ ਖਾਇਆ। ਵੀ ਜਿਹੜੀ ਕਰਸੀ ਨਾਲ ਆਪਾਂ ਭੋਜਨ ਪਰੋਸਦੇ ਹਾਂ, ਪਾਉਂਦੇ ਹਾਂ, ਵੀ ਉਹ ਵੀ ਜੂਠੀ ਹੈ। ਜਿਹੜਾ ਬੰਦਾ ਬੈਠ ਕੇ ਖਾ ਰਿਹਾ ਉਹ ਵੀ ਜੂਠਾ ਹੈ। ਗੋਬਰ ਜੂਠਾ ਚੌਂਕਾ ਜੂਠਾ, ਜੂਠੀ ਦੀਨੀ ਕਾਰਾ। ਵੀ ਜਿਹੜਾ ਆਪਾਂ ਚੁੱਲ੍ਹੇ ਦੇ ਉੱਪਰ ਇਹ ਜਿਹੜੇ ਪੰਡਤ ਨੇ ਇਹ ਵੀ ਮਤਲਬ ਵਿੱਚ ਗੋਹਾ ਪਾ ਕੇ ਮਿੱਟੀ ਲਿਪਦੇ ਨੇ ਤੇ ਆਲੇ ਦੁਆਲੇ ਕਾਰ ਕਰ ਦਿੰਦੇ ਨੇ, ਵੀ ਜਿਹੜਾ ਗੋਹਾ ਤਾਂ ਉਹਦੇ ਵਿੱਚ ਪਾਇਆ ਉਹ ਵੀ ਜੂਠਾ ਹੈਗਾ, ਜਿਹੜੀ ਕਾਰ ਕਰੀ ਆ ਉਹ ਵੀ ਜੂਠੀ ਹੈ। ਕਹੈ ਕਬੀਰ ਕੇਈ ਨਰ ਸੂਚੇ, ਸਾਚੀ ਪਰੀ ਵਿਚਾਰਾ। ਇੱਥੇ ਕਬੀਰ ਜੀ ਕਹਿੰਦੇ ਵੀ ਸਾਰੇ ਕਿਤੇ ਜੂਠ ਹੈਗੀ, ਇੱਕ ਉਹੀ ਬੰਦੇ ਸੱਚੇ ਨੇਗੇ ਜਿਹੜੇ ਸੱਚ ਦੀ ਕਿਰਤ ਕਰਦੇ ਨੇਗੇ, ਗਿਆਨ ਦੇ ਰਾਹ ਤੇ ਚੱਲਦੇ ਨੇ, ਵੀ ਉਹੀ ਇੱਕ ਸੁੱਚੇ ਨੇ, ਬਾਕੀ ਇੱਥੇ ਸਾਰਾ ਕੁਛ ਹੀ ਜੂਠਾ, ਕਿਉਂਕਿ ਕੋਈ ਵੀ ਚੀਜ਼ ਸੁੱਚੀ ਨਹੀਂ ਹੋ ਸਕਦੀ। ਪਾਣੀ ਵੀ ਜੂਠਾ, ਹਰ ਇੱਕ ਚੀਜ਼ ਜੂਠੀ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।